ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਇੱਕ ਓੰਕਾਰ ਇੱਕ ਓੰਕਾਰ ਇੱਕ ਸ਼ਬਦ ਵੱਖਰਾ ਕਹਿਣਾ ਇੱਕ ਓੰਕਾਰ ਇਸ ਤਰ੍ਹਾਂ ਬੋਲਣਾ ਇੱਕ ਓੰਕਾਰ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਸਤਿਨਾਮ ਨਿਰਭਾਉ ਨਿਰਭਾਉ ਨਿਰਵੈਰ ਅਕਾਲ ਮੂਰਤ ਅਕਾਲ ਮੂਰਤ ਅਜੂਨੀ ਸਭੰ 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 ਗੁਰਪ੍ਰਸਾਦਿ ਗੁਰਪ੍ਰਸਾਦਿ ਜਪ ਜਪ ਆਦੇ ਸੱਚ ਜੁਗਾਦ ਦੇ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ ਸੋਚਾ ਸੋਚ ਨਾ ਹੋਵਈ ਸੋਚ ਨਾ ਹੋਵਈ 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 ਜੇ ਸੋਚੀ ਲੱਖ ਵਾਰ ਜੇ ਸੋਚੀ ਲੱਖ ਸ਼ਬਦ ਵੱਖਰਾ ਕਹਿਣਾ ਵਾਰ ਵੱਖਰਾ ਲੱਖ ਵਾਰ ਲੱਖ ਵਾਰ ਜੇ ਸੋਚੀ ਲੱਖ ਵਾਰ ਜੇ ਸੁਚੀ ਲੱਖ ਵਾਰ ਚੁੱਪ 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 ਨਾ ਹੋਵਈ ਚੁੱਪ ਨਾ ਹੋਵਈ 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 ਹਾਏ ਦੀ ਆਵਾਜ਼ ਲੰਮੀ ਕਰਕੇ ਥੋੜੀ ਬੋਲਣੇ ਹੋਵਈ ਹੋਵਈ ਜੇ ਲਾਇ ਰਹਾ ਲਿਵ ਤਾਰ ਜੇ ਲਾਇ ਰਹਾ ਉਖਿਆ ਉਖਿਆ ਉਖ ਨਾ ਉਤਰੀ ਉਖ ਨਾ ਉਤਰੀ ਉਖ ਨਾ ਉਤਰੀ ਉਖ ਨਾ ਉਤਰੀ ਜੇ ਬਨਾਪੁਰਿਆ ਭਾਰ ਜੇ ਬਨਾਪੁਰਿਆ ਭਾਰ ਪੁਰਿਆ ਰਰਨ ਬਿਹਾਰੀਆ ਪੁਰਿਆ ਪੁਰਿਆ ਭਾਰ ਭਾਰ ਸਹਸ ਸਿਆਣਪ ਸਹਸ ਸਿਆਣਪ ਸਹਸ ਸ਼ਬਦ ਦੀ ਉਚਾਰਨਾ ਤਿੰਨੇ ਅੱਖਰ ਮੁਕਤੇ ਆ ਸਹਸ ਜੇ ਸਹਸ ਕਵਾਂਗੇ ਤੇ ਸਸਿਆ ਨਾਲ ਦੁਲਾਈਆਂ ਲੱਗਦੀਆਂ ਦੁਲਾਈਆਂ ਨਹੀਂ ਲਾਉਣੀਆਂ ਜੋ ਮਹਾਰਾਜ ਨੇ ਲਿਖਿਆ ਨਾ ਉਹ ਹੀ ਬੋਲਣਾ ਸਹਸ ਅਹਤ ਸਹਸ ਸਹਸ ਸਿਆਣਪ ਤਹਤ ਸਿਆਣਪ ਲਖ ਹੋ へ ਲਖ ਹੋ へ ਹੋ へ ਤਾ ਤਾ ਇੱਕ ਨਾ ਚੱਲੇ ਨਾਲ ਇੱਕ ਨਾ ਚੱਲੇ ਨਾਲ ਕੇਵ ਸਤਿਆਰਾ ਹੋਈਐ ਸਤਿਆਰਾ ਹੋਈਐ ਕੇਵ ਕੇਵ ਕੂੜਾ ਟੁੱਟ ਪਾਲੂ ਕੂੜਾ ਟੁੱਟ ਪਾਲੂ ਹੁਕਮ ਰਜਾਈ ਚੱਲਣਾ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਨਾਨਕ ਲਿਖਿਆ ਨਾਲ ਹੁਕਮੇ ਹੋਵਨ ਆਕਾਰ ਹੁਕਮੇ ਹੋਵਨ ਆਕਾਰ ਹੁਕਮ ਨਾ ਕਹਿਆ ਜਾਈ ਹੁਕਮ ਨਾ ਕਹਿਆ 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 ਹੁਕਮ ਨਾ ਕਹਿਆ ਜਾਈ ਹੁਕਮ ਨਾ ਕਹਿਆ ਜਾਈ ਹੁਕਮੀ ਹੋ ਮਨ ਜੀ ਹੁਕਮੀ ਹੋ ਮਨ ਜੀ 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 ਐਡਾ ਮੁਕਤਾ ਜੱਜੇ ਦੀ ਆਵਾਜ਼ ਥੋੜੀ ਲੰਮੀ ਕਰਕੇ ਬੋਲਣੀ ਜੀ ਜੀ ਹੁਕਮੀ ਹੋ ਮਨ ਜੀ ਹੁਕਮੀ ਹੋ ਮਨ ਜੀ ਹੁਕਮ ਮਿਲਿਆ ਵਡਿਆਈ ਹੁਕਮ ਮਿਲਿਆ ਵਡਿਆਈ ਹੁਕਮ ਮਿਲੇ ਵਡਿਆਈ ਹੁਕਮ ਮਿਲੇ ਵਡਿਆਈ ਹੁਕਮ ਮਿਲੇ ਨਹੀਂ ਕਹਣਾ ਫਿਰ ਦੋ ਅੱਖਰਾਂ ਦਾ ਇੱਕ ਹੀ ਬੋਲਦਾ ਵੱਖਰੇ ਵੱਖਰੇ ਸ਼ਬਦ ਬੋਲਣੇ ਹੁਕਮ ਮਿਲੇ ਵਡਿਆਈ ਹੁਕਮ ਮਿਲੇ ਵਡਿਆਈ ਹੁਕਮੇ ਉੱਤਮ ਨੀਚ ਹੁਕਮੇ ਉੱਤਮ ਨੀਚ ਹੁਕਮ ਲਿਖ ਹੁਕਮ ਲਿਖ ਦੁੱਖ ਸੁਖ ਪਾਈਐ ਦੁੱਖ ਸੁਖ ਪਾਈਐ ਪਾਈਐ ਨਿਕਣਾ ਅਹੇ ਹਾਏ ਸਿਆਰੀ ਹੈ ਵੇਦੀਵਾਜਵਨੀਆ ਪਾਈਐ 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 ਦੁਖ ਸੁਖ ਪਾਈਐ ਦੁਖ ਸੁਖ ਪਾਈਐ ਇਕਨਾ ਹੁਕਮੇ ਬਖਸ਼ੀਸ ਇਕਨਾ ਹੁਕਮੇ ਬਖਸ਼ੀਸ ਇਕ ਹੁਕਮੇ ਸਦਾ ਪੁਵਾਈਐ ਇਕ ਹੁਕਮੇ ਸਦਾ ਪੁਵਾਈਐ ਹੁਕਮ ਅੰਦਰ ਸਭ ਕੋ ਹੁਕਮ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ ਬਾਹਰ ਹੁਕਮ ਨਾ ਕੋਈ ਨਾਨਕ ਨਾਨਕ ਹੁਕਮੇ ਜੇ 부ਜੈ ਹੁਕਮੇ ਜੇ 부ਜੈ 부ਜੈ ਸ਼ਬਦ ਜੋਰਨਾ ਬੁਰਨਾ 부ਜੈ 루ਜੈ ਨਾਨਕ ਨਾਨਕ ਹੁਕਮੇ ਜੇ 부ਜੈ ਹੁਕਮੇ ਜੇ 부ਜੈ ਤਾ ਹਮੈ ਕਹਿ ਨਾ ਕੋਈ ਤਾ ਹਮੈ ਕਹਿ ਨਾ ਕੋਈ ਗਾਵੈ ਕੋ ਤਾਣੂ ਗਾਵੈ ਕੋ ਤਾਣੂ ਕੋ ਵਕਸ ਤਾਣੂ ਕੋ ਵਕਸ ਤਾਣ ਗਾਵੈ ਕੋ ਦਾਤੇ ਗਾਵੈ ਕੋ ਦਾਤੇ ਜਾਣ ਨੀਸਾਣ ਜਾਣ ਨੀਸਾਣ ਗਾਵੈ ਕੋ ਗਾਵੈ ਕੋ ਗੁਣ ਵਡਿਆਈਆਂ ਚਾਰ ਗੁਣ ਵਡਿਆਈਆਂ ਚਾਰ ਗਾਵੈ ਕੋ ਗਾਵੈ ਕੋ ਵਿਦਿਆ ਵਿਖਮ ਵੀ ਚਾਰ ਵਿਦਿਆ ਵਿਖਮ ਵੀ ਚਾਰ ਵਿਦਿਆ ਨਿਕ ਨਾ ਇਹ ਪੜਨ ਦਾ ਬਾਜਕਾ ਵਿਦਿਆ ਹੁੰਦਾ ਕਿਸੇ ਨੂੰ ਤੋਰ ਦੇਣਾ ਇਹ ਵਿਦਿਆ ਅਧਕ ਲਾ ਕੇ ਬੋਲਣਾ ਵਿਦਿਆ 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 ਵਿਖਮ ਵਿਚਾਰ ਵਿਦਿਆ ਵਿਖਮ ਵਿਚਾਰ ਵਿਖਮ ਮਮਾਖਰ ਬੋਲਣਾ ਵਿਖਮ ਵਿਖਮ ਵਿਦਿਆ ਵਿਖਮ ਵਿਚਾਰ ਵਿਦਿਆ ਵਿਖਮ ਗਵ ਕੋ ਗਵ ਕੋ ਸੋਜ ਕਰੇ ਤਨ ਖੇਹ ਸੋਜ ਕਰੇ ਤਨ ਖੇਹ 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 ਅਹ ਮੁਗਤਾ ਖੇਹ ਖੇਹ ਸੋਜ ਕਰੇ ਤਨ ਖੇਹ ਸੋਜ ਕਰੇ ਤਨ ਖੇਹ ਗਵ ਕੋ ਗਵ ਕੋ ਜੀਵ ਲੈ ਫਿਰ ਦੇਹ ਜੀਵ ਲੈ ਫਿਰ ਗਾਵ ਕੋ ਗਾਵ ਕੋ ਜਪ ਜਸਾ ਦੂਰ ਜਪ ਜਸਾ ਦੂਰ ਗਾਵ ਕੋ ਗਾਵ ਕੋ ਵਿਖ ਹਾਦਰਾ ਹਦੂਰ ਵਿਖ ਹਾਦਰਾ ਹਦੂਰ ਕਥਨਾ ਕਥੀ ਕਥਨਾ ਕਥੀ ਨਾ ਆਵੇ ਟੋਟ ਨਾ ਆਵੇ ਟੋਟ ਕਥੇ ਕਥੇ ਕਥੀ ਕਥ ਕਥ ਕਥੀ ਕੋਟੀ ਕੋਟ ਕੋਟ ਕੋਟੀ ਕੋਟ ਕੋਟ ਜਿੰਦਾ ਦੇ ਜਿੰਦਾ ਦੇ ਲੈਂਦੇ ਥੱਕ ਪਾਹੇ ਲੈਂਦੇ ਥੱਕ ਪਾਹੇ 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 ਜੁਗਾ ਜੁਗੰਤਰ ਜੁਗਾ ਜੁਗੰਤਰ ਜੁਗਾ ਸ਼ਬਦ ਨਹੀਂ ਬੋਲ ਨਾ ਜੁਗਾ ਕਹਣਾ ਜੁਗਾ ਦਾ ਵਾਚਕਾ ਜੁਗਾ ਕਹਾਂਗੇ ਸੰਸਕ੍ਰਿਤ ਦਾ ਸ਼ਬਦ ਬਣ ਜਣਾ ਜੁਗਾ ਹੁੰਦਾ ਦੋ 1 2 ਇਹ ਗਿਣਤੀ ਚ ਆ ਜਾਂਦਾ ਇਥੇ ਜੁਗਾ ਚੋਂ ਜੁਗਾ ਦਾ ਆਵਾਚਕਾ ਜੁਗਾ ਜਜੇ ਤੇ ਅਧਕਲਾ ਕੇ ਜੋਰ ਨੰਬਰ ਹੋਣਾ ਜੁਗਾ ਜਗੰਤਰ ਜੁਗਾ ਜਗੰਤਰ ਖਾਹੀ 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 ਹੁਕਮੀ ਹੁਕਮੀ ਹੁਕਮ ਚਲਾਏ ਰਾਹੋ ਹੁਕਮ ਚਲਾਏ ਰਾਹੋ ਨਾਨਕ ਨਾਨਕ ਵਿਗਸ ਵੇ ਪਰਵਾਹੋ ਵਿਗਸ ਵੇ ਪਰਵਾਹੋ ਸਾਚਾ ਸਾਹਿਬ ਸਾਚਾ ਸਾਹਿਬ ਸਸੇ ਨੂੰ ਕੰਨਾਂ ਲਾ ਕੇ ਸਾਹਿਬ ਸਾਹਿਬ ਸਾਚਾ ਸਾਹਿਬ ਸਾਚਾ ਸਾਹਿਬ ਸਾਚ ਨਾਏ ਸਾਚ ਨਾਏ ਭਖਿਆ ਭਾਉ ਅਪਾਰ ਭਖਿਆ ਭਾਉ ਆਪਾਰ ਅਖੇ ਮੰਗਹਿ ਆਖੇ ਮੰਗਹਿ ਦੇਹ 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 ਦਾਤੇ ਕਰੇ ਦਾਤਾਰ ਦਾਤ ਕਰੇ ਦਾਤਾਰ ਫੇਰ ਫੇਰ ਕਿ ਅੱਗੇ ਰੱਖੀਏ ਕਿ ਅੱਗੇ ਰੱਖੀਏ ਛੋਟੀ ਜੀ ਆਵਾਜ਼ ਬੋਲਣੀ ਕੱਕੇ ਸਿਆਰੀ ਕੇ ਇੰਨੀ ਕੀ ਬੋਲਣੀ ਜੇ ਕੇ ਕਵਾਂਗੇ ਤੇ ਕੱਕੇ ਨੂੰ ਆਵਾਜ਼ ਬੋਲ ਜਾਣੀ ਹੈ ਕੇ ਅੱਗੇ ਰਖੀਐ ਕੇ ਅੱਗੇ ਰਖੀਐ ਜਿਤੁ ਦਿਸੈ ਸਰਬਾਰ ਦਰਬਾਰ ਦਰਪਾਰ ਮੋਹਾ ਮਹਾ ਹਾਹੇ ਨੂੰ ਕਰੋੜਾ ਹਾਹੇ ਕਰੋੜਾ ਹਾ ਹਾ ਦੀ ਆਵਾਜ਼ ਆਉਣੀਆ ਮੋਹਾ ਮਹਾ ਕੇ ਬੋਲਣ ਬੋਲੀਐ ਕੇ ਬੋਲਣ ਬੋਲੀਐ ਜਿਤੁ ਸੁਣ ਧਰੇ ਪਿਆਰ ਜਿਤੁ ਸੁਣ ਧਰੇ ਪਿਆਰ ਅੰਮ੍ਰਿਤ ਵੇਲਾ ਅੰਮ੍ਰਿਤ ਮੰਮੇ ਦੇ ਪੈਰ ਚਰਾਰਾ ਜਿਹੜੀ ਮੰਮੇ ਨੂੰ ਸਿਹਾਰੀ ਆ ਇਹ ਰਾਹਰੇ ਨੂੰ ਲੱਗਣੀ ਆ ਅੰਮ੍ਰਿਤ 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 ਕਾਣਾ ਅੰਮ੍ਰਿਤ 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 ਵੇਲਾ ਅੰਮ੍ਰਿਤ ਵੇਲਾ ਸਚਨਾਉ ਸਚਨਾਉ ਵਡਿਆਈ ਵਿਚਾਰੁ ਵਡਿਆਈ ਵਿਚਾਰੁ ਕਰਮੀ ਆਵੈ ਕਪੜਾ ਕਰਮੀ ਆਵੈ ਕਪੜਾ ਨਦਰੀ ਮੋਖ ਦਵਾਰੁ ਨਦਰੀ ਦਵਾਰ ਨੇ ਕਹਣਾ ਵਾ ਵਾ ਅਖਰ ਨੇ ਐਡਾ ਅਖਰ ਬੁਰਨਾ ਦਵਾਰ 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 ਨਦਰੀ ਮੋਖ ਦਵਾਰ ਨਦਰੀ ਮੋਖ ਦਵਾਰ ਨਾਨਕ ਨਾਨਕ ਏਵੈ ਜਾਣੀਐ ਏਵੈ ਜਾਣੀਐ ਸਭ ਆਪੇ ਸਚਿਆਰ ਸਭ ਆਪੇ ਸਚਿਆਰ